ਆਦਮਪੁਰ ਵਿੱਚ ਪੈਟਰੋਲ ਪੰਪ ਤੇ ਤੜਕਸਾਰ ਚੱਲੀਆਂ ਗੋਲੀਆਂ, ਖੋਹੀ BREZZA ਕਾਰ। ਇਹ ਘਟਨਾ ਸਵੇਰੇ ਤਕਰੀਬਨ ਸਵੇਰੇ ਪੰਜ ਵਜੇ ਵਿਵੇਕ ਚੋਡਾ ਲਾਲ ਵਾਪਰੀ ਗਈ ਹੈ। ਉੱਥੇ ਹੀ ਉਹ ਪੈਟਰੋਲ ਪੰਪ ਦੇ ਗੱਡੀ ਦੇ ਵਿੱਚ ਤੇਲ ਪਵਾ ਰਿਹਾ ਸੀ ਤਾਂ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਸ ਤੇ ਗੋਲੀਬਾਰੀ ਕੀਤੀ ਗਈ ਤੇ ਉਸ ਦੀ ਗੱਡੀ ਖੋਹੀ ਗਈ। ਮਾਮਲਾ ਜੰਡੂ ਸਿੰਘਾ ਚੌਂਕੀ ਵਿੱਚ ਦਰਜ ਕਰ ਲਿੱਤਾ ਗਿਆ ਹੈ। ਪੱਤਰਕਾਰ ਸਦਾਨੰਦ ਸਾਬੀ ਦੀ ਰਿਪੋਰਟ।
ਹਾਂਜੀ ਸਰ, ਕੀ ਹੈ ਸਰ ਸਾਰਾ ਮਾਮਲਾ ਸਰ?
ਮਾਮਲਾ ਕੁਛ ਨਹੀਂ ਭਾਈ, ਮੈਂ ਘਰੋਂ ਰੋਜ਼ ਦੀ ਤਰ੍ਹਾਂ ਆਉਂਦਾ ਆ ਤੇ ਪੰਪ ਤੇ ਤੇਲ ਪਾਉਣਾ, ਜਲੰਧਰ ਜਾਣਾ ਸਬਜ਼ੀ ਲੈਣ।
ਜੀ।
ਚਾਰ ਵਜੇ ਦਿੱਲੀ ਆ ਕੇ ਇੱਥੇ ਤੇਲ ਪਾਉਣਾ ਆ, ਡੇਢ ਸਾਲ ਹੋ ਗਿਆ ਮੈਨੂੰ ਤੇਲ ਪਾਉਂਦੇ ਨੂੰ। ਤੇ ਅੱਜ ਮੈਂ ਤੇਲ ਪਵਾਇਆ, ਦੋ ਬੰਦੇ ਆਏ ਆ ਮੇਰੇ ਕੋਲ, ਕਹਿੰਦੇ ਸਾਨੂੰ ਜਲੰਧਰ ਛੱਡ ਕੇ ਆ। ਮੈਂ ਕਿਹਾ ਮੈਂ ਜਲੰਧਰ ਨਹੀਂ ਜਾਣਾ, ਮੈਂ ਆਦਮਪੁਰ ਜਾਣਾ। ਬਾਅਦ ਦੇ ਵਿੱਚ ਜੀ ਉਹ ਚਾਰ ਜਣੇ ਆਏ ਆ, ਤਿੰਨ ਜਣੇ ਆਏ ਫਿਰ।
ਅੱਛਾ ਜੀ।
ਤੇ ਉਹ ਕਹਿੰਦੇ ਹਾਂ ਵੀ ਇਹ ਮੰਨ ਗਿਆ, ਕਹਿੰਦੇ ਨਹੀਂ ਮੰਨਿਆ, ਕਹਿੰਦੇ ਚਲਾ ਦੇ ਗੋਲੀ। ਉਹ ਇੱਕ ਜਿਹਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਉਮਰ ਹੋਣੀ ਉਹਦੀ, ਉਹਨੇ ਜੀ ਰਿਵਾਲਵਰ ਕੱਢਿਆ, ਗੋਲੀ ਚਲਾਈ, ਗੋਲੀ ਮੇਰੇ ਪੱਟ ਦੇ ਨਾਲ ਖਾ ਕੇ ਨਿਕਲ ਗਈ ਜੀ। ਬਾਈ ਦੂਜੀ ਦੂਜੀ ਚਲਾਈ, ਉਹ ਮੇਰੇ ਸਿਰ ਦੇ ਇੱਥੇ ਲੱਗ ਕੇ ਨਿਕਲੀ। ਬਾਅਦ ਵਿੱਚ ਹੀ ਉਹਦਾ ਮੈਂ ਰਿਵਾਲਵਰ ਲਿਆ ਖੋ ਖੋਹ ਲਿਆ ਤੇ ਵਿੱਚੋਂ ਉਹਨਾਂ ਨੇ ਮੈਂ ਮਤਲਬ ਹੱਥੋਂ ਪਾਈ ਹੋ ਗਿਆ, ਦੋ ਜਾਣੇ ਮਗਰੋਂ ਹੋਰ ਆਏ ਜੀ, ਉਹਨਾਂ ਕੋਈ ਰਿਵਾਲਵਰ ਸੀ, ਉਹਦਾ ਰਿਵਾਲਵਰ ਨਹੀਂ ਚੱਲਿਆ।
ਅੱਛਾ ਜੀ। ਜੀ। ਅੱਛਾ ਜੀ।
ਬਾਅਦ ਵਿੱਚ ਜੀ ਉਹਨੇ ਮੇਰੇ ਸਿਰ ਦੇ ਵਿੱਚ ਵੱਟ ਮਾਰੇ।
ਮਤਲਬ ਤਕਰੀਬਨ ਤੁਹਾਨੂੰ ਮਾਰਨ ਦੇ ਹਾਲ ਵਿੱਚ ਸੀਗੇ ਉਹ?
ਹਾਂਜੀ ਹਾਂਜੀ, ਉਹਨੇ ਵੱਟ ਮਾਰੇ ਜੀ।
ਅੱਛਾ ਜੀ।
ਵੱਟ ਮਾਰੇ ਤਾਂ ਮੈਂ ਉੱਥੇ ਉਹਦਾ ਰਿਵਾਲਵਰ ਡਿੱਗ ਗਿਆ ਤੇ ਉਹਦਾ ਜਿਹੜਾ ਮੈਗਜ਼ੀਨ ਸੀਗਾ ਉਹ ਮੈਂ ਕੱਢ ਲਿਆ।
ਜੀ ਜੀ।
ਕੱਢ ਕੇ ਤੇ ਮੈਂ ਜੇਬ 'ਚ ਪਾ ਲਿਆ ਤੇ ਰਿਵਾਲਵਰ ਉਹ ਚੱਕ ਕੇ ਤੇ ਨਾਲ ਗੋਲੀਆਂ ਦਾ ਇੱਕ ਖੋਲ ਸੀ ਖਾਲੀ ਤੇ ਦੋ ਕੁ ਮੇਰੇ ਹਿਸਾਬ ਨਾਲ ਗੋਲੀਆਂ ਹੋਣੀਆਂ, ਉਹ ਜਿਹੜੀਆਂ ਚੱਕ ਕੇ ਤਾਂ ਮੇਰੀ ਗੱਡੀ ਲੈ ਕੇ ਤੇ ਚਲੇ ਗਏ। ਤੇ ਗੱਡੀ ਦੇ ਵਿੱਚ ਇੱਕ ਮੇਰਾ ਬੈਗ ਸੀ ਜਿਹਦੇ ਵਿੱਚ ਮੇਰਾ ਸਾਰਾ ਮੰਡੀ ਦਾ ਹਿਸਾਬ ਸੀਗਾ।
ਓਕੇ।
ਦੂਸਰਾ ਉਹ 'ਚ ਇਕਾਨਵੇਂ ਹਜ਼ਾਰ ਪੰਜ ਸੌ ਰੁਪਏ ਇੱਕ ਥੈਲੀ ਦੇ ਵਿੱਚ ਸੀਗਾ ਜੀ।
ਓਕੇ।
ਤੇ ਉਹ ਵੀ ਨਾਲ ਹੀ ਹੀ ਲੈ ਗਏ। ਵਾਹ ਹੋਇਆ ਜੀ। ਬਾਕੀ ਮੌਕੇ ਤੇ ਮਨਜੀਤ ਭਾਜੀ ਹੋਣੀ, ਸੁਖਦੇਵ ਭਾਜੀ ਹੋਣੀ ਉਧਰੋਂ ਆਪਣੇ ਜੰਡੂ ਸਿੰਘੇ ਤੋਂ ਆਪਣੇ ਮਹਾਵੀਰ ਜੀ ਆ ਗਏ ਸੀਗੇ।
ਜੀ ਜੀ।
ਉਹਨਾਂ ਨੇ ਵੀ ਮੌਕਾ ਦੇਖਿਆ।
ਜੀ।
ਬਾਕੀ ਜੀ ਮੇਰਾ ਸੁਖਦੇਵ ਭਾਜੀ ਤੇ ਮਨਜੀਤ ਭਾਜੀ ਨੇ ਜੀ ਫੋਨ ਟ੍ਰੇਸਿੰਗ ਤੇ ਲਾਤਾ ਜੀ, ਜੋ ਮੇਰਾ ਫੋਨ ਵਿਸਟਾ ਹੋਟਲ ਦੇ ਜੰਡੂ ਸਿੰਘ ਤੋਂ ਅੱਗੇ ਨਿਕਲ ਮਿਲ ਗਿਆ।
ਓਕੇ।
ਬਾਕੀ ਜੀ ਹੁਣ ਜੀ ਆਪਣੇ ਜੀ ਦੇਖੋ ਗੱਡੀ ਕਹਿੰਦੇ ਤੁਹਾਨੂੰ ਸ਼ਾਮ ਤੱਕ ਦਵਾ ਦਿਆਂਗੇ।
ਗੱਡੀ ਮਤਲਬ ਉਹਨਾਂ ਵੱਲੋਂ ਦੱਸਿਆ ਗਿਆ ਕਿ ਗੱਡੀ ਮਿਲ ਗਈ ਹੈ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ ਭਾਜੀ।
ਜੀ।
ਕਿਉਂ ਮੈਨੂੰ ਪਤਾ ਨਹੀਂ, ਕਿਉਂ ਮੈਂ ਹੁਣ ਸੁੱਤਾ ਪਿਆ ਸੀਗਾ ਤੇ ਥੋੜਾ ਕੰਮ ਤੇ ਚ- ਕੰਮ ਚੱਲਾਂ ਸੀ ਬਾਹਰ, ਮੈਨੂੰ ਜ਼ਰੂਰੀ ਕੰਮ ਸੀਗਾ ਤੇ ਇਸ ਕਰਕੇ ਫਿਰ ਤਾਂ ਕਰਕੇ ਤੁਹਾਨੂੰ ਮੇਰੇ ਟੱਕਰਾ ਹੋ ਗਿਆ ਤੇ ਤਾਂ ਕਰਕੇ ਤੁਹਾਨੂੰ ਮੈਂ ਇਹ ਦੱਸਿਆ ਜੀ।
ਓਕੇ। ਜੀ। ਠੀਕ ਹੈ ਸਰ।
ਬਾਕੀ ਜੀ ਜੋ ਵੀ ਪੁਲਿਸ ਕੰਮ ਕਰਦੀ ਵਧੀਆ ਕਰਦੀ ਪਈ ਹੈ ਜੀ। ਉਹਨਾਂ ਨੇ ਹੌਸਲਾ ਦਵਾਇਆ ਜੀ ਪੂਰਾ।
ਜੀ ਸਰ। ਜੀ ਜੀ ਸਰ।
ਕਿ ਮਨਜੀਤ ਭਾਈ ਨੇ ਹੌਸਲਾ ਦਵਾਇਆ ਕਿ ਤੈਨੂੰ ਸ਼ਾਮ ਤੱਕ ਗੱਡੀ ਦੇ ਦੇਵਾਂਗੇ।
ਜੀ ਸਰ।
ਬਾਕੀ ਜੀ ਇਹ ਆ ਜੀ ਭਗਵੰਤ ਮਾਨ ਜੀ ਨੂੰ ਚਾਹੀਦਾ ਹੈ ਕਿ ਨਸ਼ਾ ਨੁਸ਼ਾ ਜਿਹੜਾ ਆ ਇਹ ਬੰਦ ਕਰਾਇਆ ਜਾਵੇ।
ਜੀ ਜੀ।
ਕਿ ਜੋ ਕਿ ਇਹ ਜਿਹੜੀਆਂ ਵਾਰਦਾਤਾਂ ਹੁੰਦੀਆਂ ਨਸ਼ੇ ਦੇ ਕਰਕੇ ਹੁੰਦੀਆਂ, ਕੋਈ ਚੰਗਾ ਘਰ ਦਾ ਬੰਦਾ ਨਹੀਂ ਇਹ ਕਰਦਾ।
ਜੀ
ਇਹ ਜਿਹੜੇ ਨਸ਼ਿਆਂ ਤੇ ਲੱਗੇ, ਭਾਵੇਂ ਨਸ਼ਿਆਂ ਵਾਲਾ ਚੰਗੇ ਭਾਵੇਂ ਕਰੋੜਾਪਤੀ ਹੋਵੇ, ਉਹ ਵੀ ਜੀ ਇਹੀ ਕੰਮ ਕਰੂਗਾ ਜੋ ਅੱਜ ਹੋਇਆ ਮੇਰੇ ਨਾਲ।
ਜੀ ਜੀ।
ਹੁਣ ਅਸੀਂ ਵੀ ਹਾਂ ਜੀ।
ਪ੍ਰਸ਼ਾਸਨ ਨੂੰ ਤੁਸੀਂ ਮਤਲਬ ਇਹ ਬੇਨਤੀ ਕਰਦੇ ਹੋ?
ਹਾਂਜੀ ਜੀ, ਅਸੀਂ ਵੀ ਹਾਂ, ਅਸੀਂ ਸਵੇਰੇ ਤਿੰਨ ਵਜੇ ਉੱਠ ਕੇ ਕੰਮ ਕਰਦੇ ਹਾਂ ਜੀ।
ਜੀ ਜੀ।
ਤੁਸੀਂ ਵੀ ਕੰਮ ਕਰੋ ਜੀ, ਇਹਨਾਂ ਨੂੰ ਚਾਹੀਦਾ ਹੈ ਨਸ਼ੇ ਵਾਲਿਆਂ ਨੂੰ, ਇਹਨਾਂ ਦੇ ਨੱਥ ਪਾਓ।
ਜੀ ਜੀ।
ਇਹਨਾਂ ਦੋਵਾਂ ਨੂੰ ਅੰਦਰ ਚੱਕ ਕੇ ਦਿੱਤਾ ਹੋਵੇ ਤਾਂ ਬਾਕੀ ਆਪੇ ਨਾ ਪਿੱਛੇ ਹੋਣ।
ਬਿਲਕੁਲ ਜੀ।
ਬਾਕੀ ਜੀ ਇਹ ਆ ਕਿ ਇਹੀ ਮੰਗ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਜੀ, ਜਿੰਨੀ ਛੇਤੀ ਪੈ ਸਕਦੀ ਹੈ ਜੀ।
ਓਕੇ ਸਰ, ਕੀ ਹੈ ਸਰ ਮਾਮਲਾ ਸਰ ਸਾਰਾ?
ਅਜੇ ਰਾਤ ਦੇ ਬੰਦੇ ਸੀਗੇ ਡਿਊਟੀ ਤੇ।
ਜੀ ਜੀ।
ਤੇ BREZZA ਗੱਡੀ ਆਈ, ਸਾਡਾ ਪੱਕਾ ਕਸਟਮਰ ਆ।
ਜੀ ਜੀ।
ਤੇ ਉਹਨੇ ਆ ਕੇ ਪੰਜ ਸੌ ਰੁਪਏ ਦਾ ਤੇਲ ਪਵਾਇਆ।
ਜੀ।
ਤੇ ਤੇਲ ਪਵਾਉਣ ਤੋਂ ਬਾਅਦ ਭਾਜੀ ਉਹਨੇ ਕੈਬ ਬੰਦ ਕੀਤਾ ਸਾਡੇ ਬੰਦੇ ਨੇ।
ਜੀ ਜੀ।
ਤੇ ਪੈਸੇ ਦਿੱਤੇ ਉਹ ਬੰਦੇ ਨੇ ਤਾਂ ਉਸ ਤੋਂ ਬਾਅਦ ਭਾਜੀ ਚਾਰ ਪੰਜ ਜਣੇ ਆਏ, ਇੱਧਰਲੀ ਸਾਈਡ ਤੋਂ ਆਏ।
ਜੀ।
ਤੇ ਭਾਜੀ ਉਹਨਾਂ ਨੇ ਆ ਕੇ ਕਿਹਾ, ਸਾਡਾ ਮਰੀਜ਼, ਸਾਡਾ ਐਕਸੀਡੈਂਟ ਹੋਇਆ ਤੇ ਅਸੀਂ ਮਰੀਜ਼ ਸਾਨੂੰ ਜਲੰਧਰ ਤੱਕ ਲੈ ਜਾਓ। ਉਹ ਕਹਿੰਦਾ, ਭਾਜੀ ਮੈਂ ਆਦਮਪੁਰ ਜਾਣਾ ਸੀ, ਮੈਂ ਜਲੰਧਰ ਨਹੀਂ ਜਾਣਾ ਹੈਗਾ। ਤੇ ਉਸ ਤੋਂ ਬਾਅਦ ਭਾਜੀ ਉਹਨਾਂ ਨੇ ਨਾ ਉਹਦੇ ਨਾਲ ਹੱਥੋਂ ਪਾਈ ਕਰਨੀ ਚਾਲੂ ਕਰਤੀ ਤੇ ਸੁਣਨ ਚ ਆਈ ਆ ਵੀ ਦੋ ਫਾਇਰ ਵੀ ਹੋਇਆ ਭਾਜੀ।
ਜੀ ਜੀ।
ਤੇ ਇੱਕ ਨਾ ਗੋਲੀ ਸਾਨੂੰ ਉੱਥੋਂ ਮਿਲ ਗਈ ਆ, ਦੂਜਾ ਦੂਜੇ ਦਾ ਨਹੀਂ ਭਾਜੀ ਪਤਾ ਲੱਗਿਆ ਯਾਰ। ਤੇ ਉਹ ਫਿਰ ਨਾ ਧੱਕੇਸ਼ਾਹੀ ਤੋਂ ਬਾਅਦ ਭਾਜੀ ਉਹ ਉਸ ਬੰਦੇ ਦੇ ਨਾਲ ਹੱਥੋਂ ਪਾਈ ਹੋਏ।
ਓਕੇ।
ਉਸ ਤੋਂ ਬਾਅਦ ਭਾਜੀ ਫਿਰ ਉਹਦੀ ਗੱਡੀ ਲੈ ਕੇ ਫਰਾਰ ਹੋ ਗਏ।
ਠੀਕ ਹੈ, ਉਹਨਾਂ ਵੱਲੋਂ ਦੋ ਰੌਂਦ ਚਲਾਏ ਗਏ ਨਾ?
ਹਾਂਜੀ ਭਾਜੀ, ਉਹਨਾਂ ਕੋਲ।
ਠੀਕ ਹੈ।
ਸੁਣਨ ਚ ਆਈ ਸਾਡੇ ਜਿਹੜੇ ਰਾਤ ਦੇ ਬੰਦੇ ਨਾਈਟ ਵਾਲੇ, ਉਹ ਸਵੇਰੇ ਛੇ ਵਜੇ ਤੋਂ ਬਾਅਦ ਛੁੱਟੀ ਚਲੇ ਗਏ।
Okay sir, okay.